ਇਹ ਸਭ ਇੱਕ ਛੋਟੇ ਜਿਹੇ ਵਿਚਾਰ ਨਾਲ ਸ਼ੁਰੂ ਹੋਇਆ ਸੀ। ਵਿਦਿਆਰਥੀਆਂ ਦੀ ਇੱਕ ਟੀਮ ਨੇ ਆਪਣੇ ਸਕੂਲ ਦੇ ਨੇੜੇ ਪਲਾਸਟਿਕ ਦੇ ਕੂੜੇ ਦੇ ਢੇਰ ਦੇਖੇ ਅਤੇ ਉਹ ਚਿੰਗਾੜੀ ਇੱਕ ਅਸਲੀ ਕਾਰੋਬਾਰ ਬਣ ਗਈ। ਹੈਲੋ ਵਿਦਿਆਰਥੀਓ, ਪਿਛਲੀ ਵਾਰ ਅਸੀਂ ਖੋਜ ਕੀਤੀ ਸੀ ਕਿ ਮਾਨਸਿਕਤਾ ਅਤੇ ਯੋਗਤਾਵਾਂ ਕੀ ਹਨ ਅਤੇ ਉਹ ਕਿਉਂ ਮਾਇਨੇ ਰੱਖਦੀਆਂ ਹਨ। ਅੱਜ ਮੈਂ ਤੁਹਾਨੂੰ ਇੱਕ ਅਸਲੀ ਯਾਤਰਾ ਤੇ ਲੈ ਜਾ ਰਿਹਾ ਹਾਂ, ਜਿੱਥੇ ਤੁਸੀਂ ਦੇਖੋਗੇ ਕਿ ਬਿਜ਼ਨਸ ਬਲਾਸਟਰਸ ਤੁਹਾਨੂੰ ਉਹਨਾਂ ਹੁਨਰਾਂ ਨੂੰ ਵਧਾਉਣ ਵਿੱਚ ਕਿਵੇਂ ਮਦਦ ਕਰਦਾ ਹੈ। ਟੀਮ ਨਵੀਂ ਸੋਚ ਨੂੰ ਮਿਲੋ। ਉਹਨਾਂ ਦਾ ਇੱਕ ਟੀਚਾ ਸੀ, ਪਲਾਸਟਿਕ ਦੀ ਰਹਿੰਦ ਖੂੰਹਦ ਨੂੰ ਘਟਾਉਣਾ। ਇਸ ਲਈ ਉਹਨਾਂ ਨੇ ਵਿਚਾਰ ਵਟਾਂਦਰਾ ਕੀਤੀ, ਵਿਚਾਰਾਂ ਦੀ ਪੜਖੋਲ ਕੀਤੀ ਅਤੇ ਮੁੜ ਵਰਤੋਂ ਯੋਗ ਕਾਗਜ਼ ਦੇ ਬੈਗ ਬਣਾਉਣ ਦਾ ਫੈਸਲਾ ਕੀਤਾ। ਪਰ ਉਹਨਾਂ ਦਾ ਪਹਿਲਾ ਡਿਜ਼ਾਈਨ ਬਹੁਤ ਕਮਜ਼ੋਰ ਸੀ। ਸਮੱਗਰੀ ਜਲਦੀ ਖਤਮ ਹੋ ਗਈ। ਫਿਰ ਵੀ ਉਹਨਾਂ ਨੇ ਹਾਰ ਨਹੀਂ ਮੰਨੀ। ਆਪਣੇ ਅਧਿਆਪਕ ਤੋਂ ਫੀਡਬੈਕ ਅਤੇ ਬਹੁਤ ਸਾਰੀ ਮਿਹਨਤ ਨਾਲ ਉਹਨਾਂ ਨੇ ਨਵੀਂ ਸਮੱਗਰੀ ਨਾਲ ਕੋਸ਼ਿਸ਼ ਕੀਤੀ, ਕੰਮ ਵੰਡੇ ਅਤੇ ਇੱਕ ਅਸਲੀ ਟੀਮ ਵਾਂਗ ਕੰਮ ਕੀਤਾ। ਉਹਨਾਂ ਨੇ ਵਿਵਾਦਾਂ ਨੂੰ ਹੱਲ ਕੀਤਾ, ਅਜੀਬ ਵਿਚਾਰ ਸਾਂਝੇ ਕੀਤੇ ਅਤੇ ਇੱਕ ਦੂਜੇ ਨੂੰ ਉਤਸ਼ਾਹਿਤ ਕੀਤਾ। ਹਰ ਕੋਈ ਕੁਝ ਵੱਖਰਾ ਲੈ ਕੇ ਆਇਆ। ਡਿਜ਼ਾਈਨ, ਬਜਟ, ਮਾਰਕੀਟਿੰਗ, ਹਰ ਕੋਈ ਮਾਇਨੇ ਰੱਖਦਾ ਸੀ। ਗ੍ਰੈਂਡ ਫਿਨਾਲੇ ਤੇ ਉਹਨਾਂ ਨੇ ਅੱਸੀ ਬੈਗ ਵੇਚੇ। ਪਰ ਉਹਨਾਂ ਦੀ ਸਭ ਤੋਂ ਵੱਡੀ ਜਿੱਤ ਕੀ ਸੀ? ਇਹ ਮਹਿਸੂਸ ਕਰਨਾ ਕਿ ਉਹ ਇਕੱਠੇ ਬਦਲਾਵ ਲਿਆ ਸਕਦੇ ਹਨ।
ਆਓ ਇਸ ਨੂੰ ਵੰਡੀਏ। ਇੱਥੇ ਦੱਸਿਆ ਗਿਆ ਹੈ ਕਿ ਬਿਜ਼ਨਸ ਬਲਾਸਟਰਸ ਤੁਹਾਡੇ ਹੁਨਰਾਂ ਨੂੰ ਕਦਮ ਦਰ ਕਦਮ ਵਧਾਉਣ ਵਿੱਚ ਤੁਹਾਡੀ ਕਿਵੇਂ ਮਦਦ ਕਰਦਾ ਹੈ। ਸੋਚੋ, ਟੀਮ ਬਣਾਓ, ਕੋਈ ਸਮੱਸਿਆ ਲੱਭੋ, ਆਪਣੇ ਕਾਰੋਬਾਰੀ ਵਿਚਾਰ ਤੇ ਵਿਚਾਰ ਕਰੋ, ਇਸ ਨੂੰ ਮੈਪ ਕਰਨ ਲਈ ਆਪਣੀ ਵਰਕਬੁੱਕ ਦੀ ਵਰਤੋਂ ਕਰੋ। ਬਣਾਓ, ਇੱਕ ਪ੍ਰੋਟੋਟਾਈਪ ਬਣਾਓ, ਇਸ ਦੀ ਜਾਂਚ ਕਰੋ, ਇਸ ਨੂੰ ਬਿਹਤਰ ਬਣਾਓ। ਜਦੋਂ ਚੀਜ਼ਾਂ ਗਲਤ ਹੋ ਜਾਂਦੀਆਂ ਹਨ, ਤੁਸੀਂ ਪਿਵਟ ਕਰੋ। ਪਿਚ ਕਰੋ ਅਤੇ ਵੇਚੋ। ਆਪਣੀ ਪਿਚ ਰਿਕਾਰਡ ਕਰੋ, ਫਿਰ ਸਕੂਲ ਦੇ ਗ੍ਰੈਂਡ ਫਿਨਾਲੇ ਤੇ ਧੂਮਾਂ ਮਚਾ ਦਿਓ। ਪ੍ਰਤੀਬਿੰਬਿਤ ਕਰੋ, ਕੀ ਕੰਮ ਕੀਤਾ, ਕੀ ਨਹੀਂ ਕੀਤਾ। ਮਜ਼ਬੂਤ ਬਣਨ ਲਈ ਫੀਡਬੈਕ ਦੀ ਵਰਤੋਂ ਕਰੋ। ਜਦੋਂ ਤੁਸੀਂ ਖੋਜ ਕਰਦੇ ਹੋ, ਤਾਂ ਤੁਸੀਂ ਉਤਸੁਕਤਾ ਪੈਦਾ ਕਰਦੇ ਹੋ। ਜਦੋਂ ਤੁਸੀਂ ਵੇਚਦੇ ਹੋ, ਤਾਂ ਤੁਸੀਂ ਵਿਸ਼ਵਾਸ ਸਿੱਖਦੇ ਹੋ। ਜਦੋਂ ਤੁਸੀਂ ਇਕੱਠੇ ਨਿਰਮਾਣ ਕਰਦੇ ਹੋ, ਤਾਂ ਤੁਸੀਂ ਵਿਸ਼ਵਾਸ, ਹਮਦਰਦੀ ਅਤੇ leadership ਵਧਾਉਂਦੇ ਹੋ। ਇਸ ਬਾਰੇ ਸੋਚੋ, ਤੁਹਾਡੇ ਪੰਜਾਬ ਵਿੱਚ ਕਿਹੜੀ ਸਮੱਸਿਆ ਹੈ ਜਿਸ ਨੂੰ ਤੁਸੀਂ ਇੱਕ ਕਾਰੋਬਾਰੀ ਵਿਚਾਰ ਨਾਲ ਹੱਲ ਕਰਨਾ ਪਸੰਦ ਕਰੋਗੇ? ਤੁਹਾਡੇ ਕੋਲ ਪਹਿਲਾਂ ਹੀ ਚਿੰਗਾਰੀ ਹੈ। ਬਿਜ਼ਨਸ ਬਲਾਸਟਰਸ ਹੀ ਉਹ ਮੈਚ ਹੈ ਜੋ ਇਸ ਨੂੰ ਰੌਸ਼ਨ ਕਰਦਾ ਹੈ। ਅੱਗੇ ਅਸੀਂ teamwork ਵਿੱਚ ਡੁਬਕੀ ਲਗਾ ਰਹੇ ਹਾਂ। ਇਸ ਨੂੰ ਕਿਵੇਂ ਬਣਾਇਆ ਜਾਵੇ, ਇਹ ਕਿਉਂ ਮਾਇਨੇ ਰੱਖਦਾ ਹੈ ਤੇ ਇਕੱਠੇ ਕਿਵੇਂ ਜਿੱਤਣਾ ਹੈ।